ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। designer suit ਰੈਡੀ ਨੇ ਤੇ ਵੀਡੀਓ ਦਾ ਦੂਜਾ ਪਾਰਟ ਤੁਹਾਡੇ ਸਾਹਮਣੇ ਲੈ ਕੇ ਆਪਾਂ ਅੱਜ ਹਾਜ਼ਰ ਹੋਏ ਹਾਂ। ਹਾਂਜੀ ਮੈਡਮ ਜੀ, ਸਭ ਤੋਂ ਪਹਿਲਾਂ ਇਸ ਸੂਟ ਬਾਰੇ ਦੱਸੋ।
ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਇਹ ਫਾਈਨ ਕਰੇਪ ਦੇ ਵਿੱਚ ਸੂਟ ਆ, ਹੈਵੀ ਲੁੱਕ ਆ ਇਸ ਦੀ, ਠੀਕ ਹੈ ਜੀ। ਤੇ ਇਹਦੇ ਘੇਰੇ ਤੇ ਵੀ ਆ ਵਰਕ, ਬਹੁਤ ਸੋਹਣਾ ਵਰਕ ਹੋਇਆ ਹੈ ਇਸ ਤੇ। ਤੇ ਇਹਦੇ ਨਾਲ ਬਾਟਮ ਆਪਾਂ ਤਿਆਰ ਕੀਤੀ ਆ ਚੌੜੀ ਪੌਂਚੇ ਵਾਲੀ, ਜਿੱਦਾਂ ਅੱਜ ਕੱਲ੍ਹ ਚੱਲਦੀ ਆ।
ਹੂੰ ਠੀਕ ਹੈ।
ਤੇ ਇਹਦੇ ਬੈਕ ਤੇ ਜਿੱਪ ਲਗਾਈ ਆ ਤੇ ਅਸੀਂ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਆ ਪੂਰੇ ਸੂਟ ਤੇ, ਠੀਕ ਹੈ ਜੀ। ਇਸ ਤੋਂ ਅਗਲਾ ਸਾਡਾ ਹੈਗਾ ਆ ਇਹ ਡਰੈਸ ਸਾਡੀ ਹੈਗੀ ਆ ਏ ਲਾਈਨ ਦੇ ਵਿੱਚ, ਏ ਸ਼ੇਪ ਦੇ ਵਿੱਚ, ਠੀਕ ਹੈ ਜੀ।
ਠੀਕ ਹੈ।
ਨੀਚੇ ਘੇਰੇ ਤੇ ਇਹਦੇ ਲੈਸ ਦਿੱਤੀ ਆ ਤੇ ਗਲਾ ਅਸੀਂ ਥੋੜਾ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈ ਤੇ ਵਿਦਆਊਟ ਸਲੀਵ ਆ ਤੇ ਪਾਈਪਿੰਗ ਨਾਲ ਅਸੀਂ ਫਿਨਿਸ਼ਿੰਗ ਦਿੱਤੀ ਆ। ਤੇ ਇਹਦੀ ਸਾਈਡ ਤੇ ਅਸੀਂ ਜਿੱਪ ਲਗਾਈ ਆ ਕਿਉਂਕਿ ਇਹਦੇ ਬੈਕ ਵੀ ਇਹਦਾ ਹੈਵੀ ਆ ਸਾਰਾ, ਤੇ ਇਹਦੇ ਸਾਈਡ ਤੇ ਜਿੱਪ ਦਿੱਤੀ ਆ।
ਹੂੰ ਠੀਕ ਹੈ।
ਨਾਲ ਅਸੀਂ ਇਹਦੇ ਬਣਾਇਆ ਆ ਬੈਲ ਬਾਟਮ ਪਲਾਜ਼ੋ, ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ। ਬੈਲਟ ਪਲੱਸ ਇਲਾਸਟਿਕ ਬੈਕ ਤੇ, ਠੀਕ ਹੈ ਜੀ। ਇਹ ਸਾਡੀ ਡਰੈਸ। ਤੇ ਇਸ ਤੋਂ ਬਾਅਦ ਸਾਡਾ ਹੈਗਾ ਆ pink suit, hot pink suit. ਇਹਦੇ ਨੈਕ ਤੇ ਇਦਾਂ ਡਿਜ਼ਾਈਨ ਦਿੱਤਾ, ਥੋੜਾ ਫੁੱਲ ਬਾਜ਼ੂ ਇਹਦੀਆਂ ਬਣਾਈਆਂ ਆ ਤੇ ਫਿਨਿਸ਼ਿੰਗ ਦਿੱਤੀ ਆ ਪਾਈਪਿੰਗ ਨਾਲ ਪ੍ਰੋਪਰ, ਠੀਕ ਹੈ ਜੀ।
ਠੀਕ ਹੈ।
ਇਹ ਸ਼ਾਰਟ ਲੈਂਥ ਆ, ਜਿੱਦਾਂ ਫਰਸ਼ੀ ਸਲਵਾਰ ਅੱਜ ਕੱਲ੍ਹ ਚੱਲਦੀਆਂ ਆ, ਇਹ ਸ਼ਾਰਟ ਲੈਂਥ ਦੇ ਨਾਲ ਫਰਸ਼ੀ ਸਲਵਾਰ ਆ। ਸਲਵਾਰ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ। ਇਹ ਇਸ ਤਰ੍ਹਾਂ ਆ ਫਰਸ਼ੀ ਸਲਵਾਰ, ਠੀਕ ਹੈ ਜੀ। ਇਹ ਪਾਈ ਹੋਈ ਬਹੁਤ ਸੋਹਣੀ ਲੱਗਦੀ ਆ, ਜ਼ਿਆਦਾ ਹੈਵੀ ਨਹੀਂ ਹੁੰਦੀ ਇਹ ਸਲਵਾਰ, ਸਿੰਪਲ ਹੁੰਦੀ ਆ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਆ ਜਾਓ, ਇਹ ਵੀ ਸ਼ਾਰਟ ਲੈਂਥ ਆ, ਇਹਦੀ ਸ਼ਾਰਟ ਲੈਂਥ ਦੇ ਨਾਲ ਬਣਾਇਆ ਸੀ ਇਹ ਤੇ ਨੈਕ ਇਹਦਾ ਅਸੀਂ ਬਰੋਡ ਰੱਖਿਆ ਆ, ਵਿਦਆਊਟ ਸਲੀਵ ਆ। ਇਹ ਕਸਟਮਰ ਦੀ ਡਿਮਾਂਡ ਸੀ ਕਿ ਨੈਕ ਜ਼ਿਆਦਾ ਬਰੋਡ ਚਾਹੀਦਾ ਆ, ਠੀਕ ਹੈ ਜੀ। ਤੇ ਇਹਦੇ ਸਾਈਡ ਜਿੱਪ ਲਗਾਈ ਆ, ਸਾਈਡ ਜਿੱਪ ਲਗਾ ਕੇ ਤੇ ਇਹਦੇ ਬੈਕ ਤੇ ਅਸੀਂ ਆਪ ਇਦਾਂ ਲਟਕਣ ਤਿਆਰ ਕੀਤੇ ਆ, ਠੀਕ ਹੈ ਜੀ।
ਠੀਕ ਹੈ।
ਤੇ ਪ੍ਰੋਪਰ ਇਹਦੀ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਆ ਘੇਰੇ ਤੇ ਸਾਰੀ ਸਾਈਡ, ਸਾਰੇ ਪਾਸੇ, ਠੀਕ ਹੈ ਜੀ। ਬੈਕ ਫਰੰਟ ਨਾਲ ਇਹਦੇ ਬੈਲ ਬਾਟਮ ਪਲਾਜ਼ੋ ਆ, ਬੈਲਟ ਵਿਦ ਇਲਾਸਟਿਕ ਆ ਬੈਕ ਤੇ, ਤੇ ਨੀਚੇ ਅਸੀਂ ਏਦਾਂ ਫਿਨਿਸ਼ਿੰਗ ਦਿੱਤੀ ਆ ਇਹਦੀ ਪੂਰੀ ਪ੍ਰੋਪਰ ਬਕਰਮ ਦੇ ਨਾਲ, ਕਿ ਇਹ ਕੱਪੜਾ ਜਾਰਜੱਟ ਚ ਕਰਕੇ ਪ੍ਰੋਪਰ ਫਿਨਿਸ਼ਿੰਗ,
ਠੀਕ ਹੈ।
ਠੀਕ ਹੈ ਜੀ। ਇਸ ਤੋਂ ਬਾਅਦ ਸਾਡੇ ਕੋਲ ਆ ਗਏ ਆ ਪ੍ਰਿੰਟਡ ਸੂਟ।
ਹੁਣ ਗਰਮੀਆਂ ਆ ਰਹੀਆਂ ਆ। ਪ੍ਰਿੰਟਡ ਸੂਟ ਕਾਟਨ ਦਾ ਆ ਇਹ। ਇਹਦਾ ਬਣਾਇਆ ਸੀ ਫਰੰਟ ਤੇ ਪੋਟਲੀ ਬਟਨ ਦੇ ਕੇ, ਠੀਕ ਆ ਜੀ। ਬੈਨ ਨੈਕ ਬਣਾਇਆ, ਬੈਨ ਤੇ ਵੀ ਪਾਈਪਿੰਗ ਦਿੱਤੀ ਆ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਤੇ ਫੁੱਲ ਬਾਜੂ ਇਹਦੀਆਂ ਰੱਖੀਆਂ। ਘੇਰੇ ਤੇ ਵੀ ਅਸੀਂ ਪਾਈਪਿੰਗ ਦਿੱਤੀ ਆ ਫਰੰਟ ਬੈਕ ਤੇ, ਪਲੱਸ ਇਹਦੇ ਬੈਕ ਤੇ ਵੀ ਜਿੱਪ ਦਿੱਤੀ ਆ ਅਸੀਂ ਇਸ ਤਰ੍ਹਾਂ ਕਿ ਕੰਫਰਟੇਬਲ ਹੋਵੇ ਪਾਉਣ ਲਈ।
ਠੀਕ ਹੈ।
ਨੈਕਸਟ ਵੀ ਸਾਡਾ ਇਹ ਹੈਗਾ ਫੁੱਲ ਬੈਨ, ਫੁੱਲ ਬੈਨ ਨਾਲ ਫਿਨਿਸ਼ਿੰਗ ਦਿੱਤੀ ਆ, ਬੈਨ ਤੇ ਵੀ ਪਾਈਪਿੰਗ ਤੇ ਪੋਟਲੀ ਬਟਨ ਹੈ ਇੱਥੇ ਵੀ। ਇਹਦੀਆਂ ਵੀ ਫੁੱਲ ਬਾਜੂ ਆ ਤੇ ਸਾਈਡ ਤੇ ਵੀ ਚਾਕਾਂ ਤੇ ਪਾਈਪਿੰਗ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਤੇ ਇਸ ਤੇ ਵੀ ਅਸੀਂ ਬੈਕ ਤੇ ਜਿੱਪ ਲਗਾਈ ਆ ਇਸ ਤਰ੍ਹਾਂ। ਬੈਨ ਤੋਂ ਅਸੀਂ ਦੋ ਢਾਈ ਇੰਚ ਤੋਂ ਨੀਚੇ ਰੱਖ ਕੇ ਜਿੱਪ ਦਿੱਤੀ ਆ।
ਠੀਕ ਹੈ ਜੀ।
ਠੀਕ ਹੈ ਜੀ, ਕੰਫਰਟੇਬਲ ਰਵੇ ਪਾਉਣ ਟਾਈਮ ਕਸਟਮਰ ਨੂੰ। ਤੇ ਇਹ ਸਾਡਾ ਕਾਟਨ ਦਾ ਹੀ ਹੈ ਵੀ ਸੂਟ, ਤੇ ਇਹਦੇ ਵਿੱਚ ਅਸੀਂ ਕਾਟਨ ਦੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਆ। ਠੀਕ ਹੈ ਜੀ, ਨੈਕ ਤੇ ਵੀ, ਚਾਕਾਂ ਤੇ ਵੀ। ਠੀਕ ਹੈ ਜੀ, ਇਹਦੇ ਵੀ ਅਸੀਂ ਬੈਕ ਜਿੱਪ ਤੇ ਬੈਕ ਤੇ ਵੀ ਲੈਸ ਦਿੱਤੀ ਆ ਅਸੀਂ। ਠੀਕ ਹੈ ਜੀ, ਤੇ ਸੋਹਣਾ ਲੱਗਦਾ ਹੈ ਇਹ ਵੀ ਸੂਟ ਬਹੁਤ। ਘੇਰੇ ਤੇ ਵੀ ਅਸੀਂ ਐਨ ਪ੍ਰੋਪਰ ਫਿਨਿਸ਼ਿੰਗ ਨਾਲ ਦਿੱਤੀ ਹੈ ਲੈਸ ਸਕਦੇ ਹਾਂ।
ਠੀਕ।
ਇਸ ਤੋਂ ਬਾਅਦ ਇਹ ਆ ਸਾਡਾ ਨੈਕਸਟ ਸੂਟ। ਇਹਦੇ ਵੀ ਅਸੀਂ ਪਾਈਪਿੰਗ ਦਿੱਤੀ ਹੈ ਨੈਕ ਤੇ, ਤੇ ਇਹਦੀਆਂ ਬਾਹਾਂ ਤੇ ਅਸੀਂ ਲੈਸ ਦਿੱਤੀ ਹੈ ਇੱਦਾਂ, ਜਿਹੜਾ ਇਹਦੇ ਵਿੱਚ ਕਲਰ ਸੀਗਾ ਕਢਾਈ ਦੇ ਵਿੱਚ।
ਠੀਕ ਹੈ।
ਠੀਕ ਹੈ ਜੀ, ਕਢਾਈ 'ਚ ਜਿਹੜਾ ਰੰਗ ਸੀਗਾ ਉਹੀ ਅਸੀਂ ਬਾਜੂ ਤੇ ਉਹਦੇ ਨਾਲ ਰਲਦੀਆਂ ਮਿਲਦੀਆਂ ਇੱਦਾਂ ਮਿਲ ਜਾਂਦੀਆਂ ਅੱਜ ਕੱਲ੍ਹ ਮਾਰਕੀਟ 'ਚੋਂ ਬਹੁਤ ਲੈਸਾਂ ਮਲਟੀ, ਤੇ ਇਹਦੇ ਨਾਲ ਪ੍ਰੋਪਰ ਮੈਚ ਕਰਦੀ ਸੀਗੀ। ਤੇ ਇੱਦਾਂ ਬਾਜੂ ਤੇ ਤਿੰਨ ਲੇਅਰਾਂ ਬਣਾ ਕੇ ਲਾਤੀਆਂ, ਤੇ ਘੇਰੇ ਤੇ ਇਹਦੇ ਪਾਈਪਿੰਗ ਦੇ ਕੇ ਅਸੀਂ ਫਿਨਿਸ਼ਿੰਗ ਦਿੱਤੀ ਆ। ਤੇ ਇਸ ਤੇ ਵੀ ਅਸੀਂ ਬੈਕ ਤੇ ਜਿੱਪ ਲਗਾਈ ਆ, ਜਿੱਪ ਲਗਾ ਕੇ ਤੇ ਬੈਕ ਤੇ ਪਾਈਪਿੰਗ ਨੈਕ ਤੇ ਦਿੱਤੀ ਆ। ਠੀਕ ਹੈ ਜੀ।
ਠੀਕ।
ਤੇ ਇਸ ਤੋਂ ਬਾਅਦ ਸਾਡਾ ਹੈਗਾ ਆ ਇਹ ਵਾਲਾ ਸੂਟ। ਠੀਕ ਹੈ ਜੀ, ਇਸ ਤੇ ਵੀ ਅਸੀਂ ਸਿੰਪਲ ਪਾਈਪਿੰਗ ਦਿੱਤੀ ਹੈ ਇੱਦਾਂ। ਇਹ ਪਾਈਪਿੰਗ ਥੋੜ੍ਹੀ ਜਿਹੀ ਜਿੱਦਾਂ ਵੱਟਾਂ ਵਾਲੀ ਗੋਲਡਨ ਵਿੱਚ ਟੱਚ ਆ, ਇਹ ਵੀ ਬਹੁਤ ਸੋਹਣੀ ਲੱਗਦੀ ਪਾਈਪਿੰਗ ਲੱਗੀ। ਇੱਦਾਂ ਤੁਸੀਂ ਲਗਵਾ ਸਕਦੇ ਆ, ਇਹ ਵੀ ਸੋਹਣੀ ਲੱਗਦੀ ਆ। ਤੇ ਇਹਦੇ ਵੀ ਬੈਕ ਤੇ ਜਿੱਪ ਦਿੱਤੀ ਆ। ਠੀਕ ਹੈ ਜੀ, ਇਹ ਕਸਟਮਰ ਨੇ ਕਿਹਾ ਸੀ ਕਿ ਬੈਕ ਤੇ ਪਾਈਪਿੰਗ ਨਹੀਂ ਲਗਾਉਣੀ ਹੈਗੀ, ਤੇ ਅਸੀਂ ਇੱਦਾਂ ਫੁੱਲ ਦੀ ਜਿੱਪ ਲਗਾਤੀ ਆ। ਤੇ ਇਹਦਾ ਵੀ ਗਲੇ ਤੇ ਫਰੰਟ ਤੇ ਵੀ ਦਿੱਤੀ ਆ ਪਾਈਪਿੰਗ, ਫਿਨਿਸ਼ਿੰਗ ਦਿੱਤੀ ਆ ਪ੍ਰੋਪਰ। ਤੇ ਇਹ ਸੀਗੇ ਸਾਡੇ ਅੱਜ ਦੇ ਸੂਟ, ਕੁਛ ਡਿਜ਼ਾਈਨ ਕੀਤੇ ਸੀਗੇ।
ਠੀਕ ਹੈ, ਸੋਹਣੇ ਆ ਸੂਟ।
ਤੇ Thank you ਤੁਹਾਡਾ ਬਹੁਤ ਬਹੁਤ।